ਸਥਾਨਕ ਸ਼੍ਰੀ ਬਾਲਾਜੀ ਯਾਤਰਾ ਸੰਘ ਵੱਲੋਂ ਰਾਜਸਥਾਨ ਦੇ ਸ਼੍ਰੀ ਮਹਿੰਦੀਪੁਰ ਬਾਲਾਜੀ ਧਾਮ ਵਿਖੇ 13ਵਾਂ ਵਿਰਾਟ ਹਨੂਮਾਨ ਮਹੋਤਸਵ ਅਤੇ ਭੰਡਾਰਾ 31 ਅਗਸਤ ਨੂੰ ਬੜੀ ਧੂਮਧਾਮ ਅਤੇ ਸ਼ਰਧਾ ਨਾਲ ਆਯੋਜਿਤ ਕੀਤਾ ਜਾਵੇਗਾ, ਜਿਸ ਦੀਆਂ ਤਿਆਰੀਆਂ ਸੰਬੰਧੀ ਅੱਜ ਬੁਢਲਾਡਾ ਦੇ ਇੱਕ ਨਿੱਜੀ ਰੈਸਟੋਰੈਂਟ ਵਿਖੇ ਪੂਰੇ ਦੇਸ਼ ਭਰ ਵਿੱਚੋਂ ਪਹੁੰਚੀਆਂ ਬਰਾਂਚਾਂ ਵੱਲੋਂ ਭੰਡਾਰਾ ਅਤੇ ਮਹੋਤਸਵ ਬਾਰੇ ਵਿਚਾਰ ਵਟਾਂਦਰਾ ਵੀ ਕੀਤਾ ਗਿਆ। ਸੰਘ ਵੱਲੋਂ ਸਮੇਂ-ਸਮੇਂ ਤੇ ਕੀਤੇ ਜਾ ਰਹੇ ਧਾਰਮਿਕ ਅਤੇ ਸਮਾਜਿਕ ਸੇਵਾ ਕਾਰਜ ਅਤੇ 25 ਸਾਲਾਂ ਤੋਂ ਲਗਾਤਾਰ ਸ਼ਰਧਾਲੂਆਂ ਨੂੰ ਸ਼੍ਰੀ ਮਹਿੰਦੀਪੁਰ ਬਾਲਾਜੀ ਧਾਮ ਦੇ ਦਰਸ਼ਨ ਕਰਵਾਉਣਾ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਜਿਸ ਲਈ ਸੰਘ ਦਾ ਹਰ ਮੈਂਬਰ ਵਧਾਈ ਦਾ ਹੱਕਦਾਰ ਹੈ।
ਬੋਲ ਬਾਲਾਜੀ ਮਹਾਰਾਜ ਕੀ। ਸ਼੍ਰੀ ਬਾਲਾਜੀ ਯਾਤਰਾ ਸੰਘ ਬੁਢਲਾਡਾ, ਜੋ ਕਿ 31/8/2025 ਨੂੰ ਮਹਿੰਦੀਪੁਰ ਧਾਮ ਦੇ ਵਿੱਚ ਜਾ ਕੇ ਜਾਗਰਣ ਕਰ ਰਿਹਾ ਹੈ ਔਰ ਭੰਡਾਰਾ 30 ਤਰੀਕ ਨੂੰ ਸ਼ੁਰੂ ਹੋ ਜਾਣਾ, ਜੋ 1 ਤਰੀਕ ਤੱਕ 24 ਘੰਟੇ ਬਾਬੇ ਦੇ ਭੰਡਾਰ ਚੱਲਦੇ ਰਹਿਣਗੇ। ਬਾਲਾਜੀ ਯਾਤਰਾ ਸੰਘ ਬੁਢਲਾਡਾ ਵੱਲੋਂ ਸਾਰੇ ਪਰਿਵਾਰ, ਸਾਰੀ ਸੰਗਤ ਨੂੰ ਇਹੀ ਅਪੀਲ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਸੰਗਤ ਬਾਲਾਜੀ ਜਾਗਰਣ 'ਚ ਬਾਲਾਜੀ ਦੇ ਦਰਸ਼ਨ ਕਰਨ। ਉੱਥੇ ਦਰਬਾਰ ਇੱਕ ਸੰਕਟਹਾਰੀ ਦਰਬਾਰ ਹੈ ਬਾਲਾਜੀ ਦਾ। ਉੱਥੇ ਸਾਰੇ ਸੰਕਟ ਬਾਬੇ ਦੇ, ਸਰੀਰਕ ਕਸ਼ਟ, ਕੋਈ ਓਪਰੀ ਪਰਾਈ, ਸਾਰੇ ਕਸ਼ਟ ਬਾਲਾ ਦੇ ਕੱਟਦੇ ਨੇ ਤੇ ਨਾਲੇ ਤਾਂ ਜਾਗਰਣ ਦਾ ਗੁਣਗਾਨ ਸੁਣਨ ਤੇ ਬਾਬਾ ਜੀ ਦੇ ਦਰਸ਼ਨ, ਬਾਲਾ ਜੀ ਦੇ ਦਰਸ਼ਨ ਕਰਨ। ਪੰਜਾਬ, ਹਰਿਆਣਾ, ਦਿੱਲੀ, ਕਲਕੱਤਾ ਜੀ ਲਗਭਗ 25 ਬ੍ਰਾਂਚਾਂ ਨੇ ਬਾਲਾਜੀ ਯਾਤਰਾ ਸੰਘ ਬੁਢਲਾਡਾ ਦੀਆਂ। ਉਹ ਸਾਰੀਆਂ ਇਕਜੁੱਟ ਹੋ ਕੇ, ਪਰਿਵਾਰ ਇੱਕ ਬਣ ਕੇ, ਸਾਡਾ ਸੰਘ ਨਹੀਂ, ਸਾਡਾ ਇੱਕ ਪਰਿਵਾਰ ਹੈ। ਸਾਰੇ ਛੋਟੇ ਵੱਡੇ, ਵੱਡੇ ਭਰਾ ਸਾਡੇ ਸਾਰੇ ਨੇ ਤੇ ਸਾਰਾ ਇੱਕ ਏਕਤਾ ਨਾਲ ਅਸੀਂ ਬਾਲਾਜੀ ਜਾਗਰਣ ਜਾ ਕੇ ਉੱਥੇ ਬਾਲਾਜੀ ਦਰਬਾਰ ਦੇ ਵਿੱਚ ਬਾਬਾ ਦਾ ਗੁਣਗਾਨ ਕਰਦੇ ਹਾਂ। ਪਿਛਲੇ ਲਗਭਗ 25 ਸਾਲਾਂ ਤੋਂ ਇਹ ਸਾਡੀ ਯਾਤਰਾ ਸੰਘ ਬਣੀ ਹੋਈ ਹੈ ਔਰ ਸਾਡਾ ਮੇਨ ਉਦੇਸ਼ ਹੈ ਵੀ ਵੱਧ ਤੋਂ ਵੱਧ ਯਾਤਰੀਆਂ ਨੂੰ ਮਹਿੰਦੀਪੁਰ ਬਾਲਾਜੀ ਲੈ ਕੇ ਜਾਈਏ, ਉੱਥੋਂ ਦੀ ਮਹਿਮਾ ਲੋਕਾਂ ਨੂੰ ਪਤਾ ਲੱਗੇ, ਬਾਲਾਜੀ ਉਹਨਾਂ ਦੇ ਸੰਕਟ ਕੱਟਣ, ਮਨੋਕਾਮਨਾ ਪੂਰੀ ਕਰੇ। ਸਾਡਾ ਮੇਨ ਉਦੇਸ਼ ਯਾਤਰਾ ਦਾ ਹੀ ਹੈ। ਸਾਲ ਦੇ ਵਿੱਚ ਮਹਿੰਦੀਪੁਰ ਬਾਲਾਜੀ ਇੱਕ ਹੁੰਦਾ, ਪਰ ਸਾਡੀ ਬ੍ਰਾਂਚਾਂ ਦੇ ਵਿੱਚ ਹੁੰਦਾ ਰਹਿੰਦਾ ਹੈ। ਕੋਈ ਹਿਸਾਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਸਾਲ ਦੇ ਵਿੱਚ ਕੋਈ ਕੋਈ ਬ੍ਰਾਂਚ ਅਲੱਗ-ਅਲੱਗ ਕਰਾਉਂਦੇ ਨੇ। ਮਹਿੰਦੀਪੁਰ ਬਾਲਾਜੀ ਦਾ ਇੱਕੋ ਹੀ ਵਿਸ਼ਾਲ ਜਾਗਰਣ ਹੁੰਦਾ ਹੈ। ਲਗਭਗ 700 ਰੂਮ ਸਾਡੇ ਉੱਥੇ ਬੁੱਕ ਨੇ, 5000 ਯਾਤਰੀ ਸਾਡੇ ਜੋ ਸਾਡੀ ਕਾਗਜ਼ਾਂ ਦੇ ਵਿੱਚ ਨੋਟ ਨੇ, 5000 ਯਾਤਰੀ ਆਪਣੇ ਜਾ ਰਹੇ ਨੇ ਉੱਥੇ ਬਾਲਾਜੀ ਦੇ। ਸਾਡੀ ਸਾਰੀ ਵਿਵਸਥਾ ਸਾਡੀ ਸੰਸਥਾ ਵੱਲੋਂ ਹੁੰਦੀ ਹੈ। ਜੋ ਸਾਨੂੰ ਨੋਟ ਕਰਾਏਗਾ, ਜੋ ਸਾਡੀ ਜਾਣਕਾਰੀ ਦੇ ਕੇ ਜਾਏਗਾ, ਉਹਦੀ ਪੂਰੀ ਸੁਵਿਧਾ ਸਾਡੀ ਸੰਸਥਾ ਵੱਲੋਂ ਹੈ। ਜੋ ਅਨਨੋਨ ਪਰਸਨ ਜਾਂਦਾ, ਉਹਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਜੀ।
ਇਸ ਸਾਲ ਵੀ ਬਾਬੇ ਦੀ ਕਿਰਪਾ ਨਾਲ 13ਵਾਂ ਆਯੋਜਨ ਮਹਿੰਦੀਪੁਰ ਧਾਮ ਵਿਖੇ ਕੀਤਾ ਜਾ ਰਿਹਾ ਹੈ, ਜਿਸ ਵਿੱਚ ਹਿੰਦੁਸਤਾਨ ਦੇ ਮਸ਼ਹੂਰ ਭਜਨ ਗਾਇਕ ਮੁਕੇਸ਼ ਬਾਗੜਾ ਜੀ, ਤਰਵਿੰਦਰ ਬਲਕ ਜੀ ਫਤਿਹਵਾਲ ਅਤੇ ਸ਼ੁਭਮ ਰੋਮ ਜੀ ਕਲਕੱਤਾ ਵਾਲੇ ਬਾਬਾ ਦਾ ਭਜਨ ਕਰਨਗੇ ਅਤੇ 56 ਭੋਗ ਬਾਬਾ ਨੂੰ, ਸਵਾ ਮੰਡੀ ਦਾ ਭੋਗ, ਸੁੰਦਰ ਦਰਬਾਰ ਬਾਬਾ ਦਾ ਸਜਾਇਆ ਜਾਵੇਗਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਭ ਭਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਬਾਬਾ ਜੀ ਜ਼ਰੂਰ ਪਹੁੰਚਣ, ਬਾਬਾ ਦੇ ਦਰਸ਼ਨ ਕਰਨ। ਵੀ ਅਸੀਂ ਵਿਵਸਥਾ ਕੀਤੀ ਹੋਈ ਹੈ, ਬੱਸਾਂ ਵੀ ਅਲੱਗ-ਅਲੱਗ ਸਟੇਸ਼ਨਾਂ ਤੋਂ ਜਾਣਗੀਆਂ, ਆਪਣੇ ਸਾਧਨ ਨਾਲ ਵੀ ਸੰਗਤਾਂ ਬਾਲਾ ਜੀ ਮਹਿੰਦੀਪੁਰ ਪਹੁੰਚ ਸਕਦੀਆਂ। ਜੋ ਵੀ ਸੰਗਤ ਜਾਵੇ, ਜਾਣ ਦਾ ਪਹਿਲਾਂ ਸਾਨੂੰ ਇਨਫੋਰਮੇਸ਼ਨ ਜ਼ਰੂਰ ਦੇਵੇ ਤਾਂ ਜੋ ਉਹਨਾਂ ਦੀ ਰਹਿਣ ਦੀ ਵਿਵਸਥਾ ਅਸੀਂ ਕਰ ਸਕੀਏ।
ਸਰਕਾਰ ਕੀ ਜੈ।
ਹਾਂਜੀ, ਕੀ ਨਾਮ ਕੀ ਹੈ ਆਪਣਾ ਜੀ?
ਮੇਰਾ ਨਾਮ ਸੋਨੂ ਹੈ ਜੀ।
ਤੁਹਾਡੇ ਕੋਲ ਕਿਹੜੀ ਬ੍ਰਾਂਚ ਦਾ ਦੇਖਦੇ ਹੋ ਤੁਸੀਂ?
ਸਾਡੀ ਬ੍ਰਾਂਚ ਰਤੀਆ ਬ੍ਰਾਂਚ ਹੈ ਜੀ।
ਕਿਸ ਤਰ੍ਹਾਂ ਕੰਮ ਕਰਦੀ ਹੈ ਤੁਹਾਡੀ ਬ੍ਰਾਂਚ ਜਦੋਂ ਇਹ ਵੀ ਸ਼ਹਿਰ ਦੇ ਵਿੱਚ?
ਸਾਡੀ ਬ੍ਰਾਂਚ ਕੰਮ ਕਰਦੀ ਹੈਗੀ ਹੈ। ਸਾਡੀ ਬ੍ਰਾਂਚ ਦਾ ਉਦੇਸ਼ ਹੈ ਕਿ ਵੱਧ ਤੋਂ ਵੱਧ ਯਾਤਰੀ ਸੰਗਤ ਨੂੰ ਮਹਿੰਦੀਪੁਰ ਬਾਲਾ ਜੀ ਲੈ ਕੇ ਜਾਵੇ ਤੇ ਉੱਥੇ ਦਰਸ਼ਨ ਕਰਾਵੇ।
सिर्फ बालाजी यात्रा संघ पूरे देश में प्रसिद्ध हो चुका है जी, सिर्फ राजेश जी की कृपा से, इन्हों के प्रयास से। इन्होंने एक मोतियों की तरह जुड़ दिया है जी हर शहर को। 25 ब्रांचें बना दी हैं जी, सब राजेश जी की वजह से ये हुआ है जी। इनके कहे अनुसार ही हम चलते हैं जी, जो आदेश होते हैं इनके मानते हैं जी। हाँ जी, सबसे बढ़िया काम इन्होंने किया है जी, संगत को बालाजी धाम से जोड़ दिया जी। लोग भूत प्रेत से डरते थे जी, इन्होंने ये बीड़ा उठाया हुआ भी हर बंदे को मेहंदीपुर धाम से जोड़ना है जी हमने। बस हमारी तो यही कृपा है जी, जितने हमारी बसें, जितनी ट्रेनें जाती हैं, सब यात्रियों का भला हो जाए जी बस।
छायाकार, यूट्यूबर, पत्रकार जितने भी हैं, उनको साधुवाद है जी। हमारी इस छोटी सी बुलावे पे आए हैं जी, आपका बहुत बहुत धन्यवाद है जी। बालाजी यात्रा संघ हमारे प्रधान के सारे समस्त मीडिया का बहुत बहुत धन्यवाद करते हैं।
ਔਰ ਨਿਯੋਕਤਾ।